ਹਾਂਜੀ ਸਰ, ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਲਗਾਇਆ ਗਿਆ, ਕਿੰਨਵਾਂ ਹੈ ਬਲੱਡ ਡੋਨੇਸ਼ਨ ਕੈਂਪ?
ਹਾਂਜੀ, ਨਮਸਕਾਰ, ਮੇਰਾ ਨਾਮ Dinkar Kapila। ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ, ਇਹ ਮੈਂ ਆਪਣੇ ਪਿਤਾ ਜੀ ਦੀ ਯਾਦ ਵਿੱਚ ਲਗਾ ਰਿਹਾ ਹਾਂ, ਜੋ ਕਿ ਸਵਰਗੀ ਸ਼੍ਰੀ ਪੰਡਿਤ ਪ੍ਰੇਮਪਾਲ ਜੀ। ਇਹ ਲਗਾਤਾਰ ਜਿਹੜਾ ਕੈਂਪ ਚੱਲ ਰਿਹਾ, ਚੌਥਾ ਸਾਡਾ ਲਗਾਤਾਰ ਕੈਂਪ ਹੈ। Dr. BR. Ambedkar ਕਡਿਆਣਾ ਦੀ ਤਰਫ ਰਮਨ ਬੈਂਸ, ਜੋ ਕਿ ਮੇਰੇ ਨਾਲ ਪੂਰਾ ਸਹਿਯੋਗ ਕਰ ਰਿਹਾ ਹੈ, ਤੇ ਸ਼ਹਿਰ ਵਾਸੀਆਂ ਦਾ ਸਾਨੂੰ ਸੰਪੂਰਨ ਪੂਰਾ ਯੋਗ ਮਿਲ ਰਿਹਾ ਹੈ ਕਿ ਸਾਰੇ ਸਾਡੇ ਨਾਲ। ਅੱਜ ਤਾਂ ਨੌਜਵਾਨ ਬਹੁਤ ਉਤਸ਼ਾਹ ਹੈ ਸਾਰਿਆਂ ਵਿੱਚ। ਅਸੀਂ ਇਹ ਕੈਂਪ 10:30 ਵਜੇ ਸ਼ੁਰੂ ਕੀਤਾ ਸੀ ਤੇ ਸਮਥਿੰਗ ਹਲੇ ਘੰਟਾ ਕੁ ਹੋ ਗਿਆ, 11 ਸਾਡੇ ਡੋਨਰ ਹੋ ਚੁੱਕੇ ਆ। ਤੇ ਮੈਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਆ ਕਿ ਨੌਜਵਾਨ ਦੇ ਵਿੱਚ ਬੜਾ ਹੀ ਅੱਜ ਉਤਸ਼ਾਹ ਹੈਗਾ ਆ। ਮੈਂ ਜਿਨ੍ਹਾਂ ਨੂੰ ਵੀ ਕਾਲ ਕਰ ਰਿਹਾ, ਜਿਹੜਾ ਸਾਡਾ ਲੋਕ ਕਹਿ ਰਹੇ ਪੰਜਾਬ ਨੂੰ ਬਦਨਾਮ ਕਰ ਰਹੇ ਆ ਕਿ ਨਸ਼ਿਆਂ ਵਿੱਚ ਆ ਇਹ, ਅੱਜ ਪੰਜਾਬ ਨਸ਼ਿਆਂ ਵਿੱਚ ਹੋ ਗਿਆ, ਪਰ ਲੇਕਿਨ ਸਰਕਾਰ ਨੂੰ ਕਹਿਣਾ ਚਾਹੁੰਦਾ, ਆਓ ਦੇਖੋ, ਅੱਛੇ ਕੰਮ ਦਾ ਇੱਕ ਉਪਰਾਲਾ ਹੋ ਰਿਹਾ ਹੈ ਕਿ ਦੇਖੋ ਅੱਜ ਨੌਜਵਾਨਾਂ ਵਿੱਚ ਬੜਾ ਹੀ ਉਤਸ਼ਾਹ ਆ ਕਿ ਆ ਕੇ ਖੜੇ ਆ। ਇਹ ਨੌਜਵਾਨ ਆ, ਇਹ ਮੇਰਾ ਪੰਜਾਬ ਹੈ, ਹੱਸਦਾ ਵਸਦਾ ਪੰਜਾਬ ਆ। ਨੌਜਵਾਨਾਂ ਵਿੱਚ ਬੜਾ ਹੀ ਉਤਸ਼ਾਹ ਭਰਿਆ ਹੋਇਆ ਹੈ ਕਿ ਖੂਨਦਾਨ ਦੇਣ ਬਿਲਕੁਲ ਸਾਰੇ ਜਣੇ ਆ ਰਹੇ ਆ, ਬਹੁਤ ਉਤਸ਼ਾਹ ਹੈਗਾ ਹੈ ਸਾਰੇ ਵਿੱਚ।
ਸਰ, ਕੀ ਨਾਮ ਜੀ ਆਪਣਾ?
ਸੰਦੀਪ ਸ਼ਰਮਾ।
ਸਰ, ਕਿੰਨੀ ਵਾਰੀ ਤੁਸੀਂ ਬਲੱਡ ਡੋਨੇਸ਼ਨ ਕਰ ਰਹੇ ਹੋ?
ਇਹ ਚੌਥੀ ਵਾਰੀ ਕਰ ਰਿਹਾ ਜੀ।
ਕਿੱਦਾਂ ਦਾ ਮਹਿਸੂਸ ਹੁੰਦਾ ਤੁਹਾਨੂੰ ਬਲੱਡ?
ਨਹੀਂ, ਬਹੁਤ ਵਧੀਆ ਜੀ। ਮੈਂ ਹਰ ਸਾਲ ਕਰਵਾਉਂਦਾ ਹੀ ਰਹਿੰਦਾ ਹੈਗਾ। ਉੱਦਾਂ ਵੀ ਕਿਤੇ ਵੀ ਕੋਈ ਲੋੜ ਪਵੇ ਤੇ ਮੈਂ ਡੋਨੇਟ ਕਰਨੇ, ਆਪਣਾ ਇੱਕ ਐਨਜੀਓ ਹੈਗਾ, ਆਪਾਂ ਇਕੱਠੇ ਮਿਲ ਕੇ ਯਾਰ ਦੋਸਤ ਕਰਦੇ ਰਹਿੰਦੇ ਹੈਗੇ।
ਐਨਜੀਓ ਚਲਾ ਰਹੇ ਤੇ ਕਿੱਦਾਂ, ਕੀ ਕਹਿਣਾ ਚਾਹੁੰਦੇ ਆ ਇਹਨਾਂ ਬਾਰੇ?
ਨਹੀਂ, ਬਹੁਤ ਵਧੀਆ ਉਪਰਾਲਾ ਇਹਨਾਂ ਨੇ, ਬਹੁਤ ਵਧੀਆ ਇਹਨਾਂ ਨੇ ਜੋ ਵੀ ਕੀਤਾ ਹੈਗਾ ਤੇ ਅੱਛਾ ਟ੍ਰੀਟਮੈਂਟ ਮਿਲ ਰਿਹਾ ਹੈਗਾ ਤੇ ਮੈਂ ਤਾਂ ਸਾਰਿਆਂ ਨੂੰ ਕਹਿੰਦਾ ਕਿ ਸਾਰੇ ਆਪਣੇ ਵੱਲੋਂ ਮੈਕਸਿਮਮ ਯੋਗਦਾਨ ਦਿਓ।
ਕਈ ਵਾਰੀ ਦੇਖਿਆ ਜਾਂਦਾ ਵੀ ਬੰਦਾ ਬਲੱਡ ਡੋਨੇਟ ਕਰਨਾ ਚਾਹੁੰਦਾ ਪਰ ਉਹ ਘਬਰਾਉਂਦਾ ਹੈ ਇਸ ਚੀਜ਼।
ਨਹੀਂ ਨਹੀਂ, ਇਹ ਪਹਿਲੀ ਵਾਰੀ ਹੈਜ਼ੀਟੇਸ਼ਨ ਹੁੰਦੀ ਹੈ, ਅਦਰਵਾਈਜ਼ ਬਲੱਡ ਡੋਨੇਟ ਕਰਨਾ ਇੱਕ ਤੁਹਾਡੇ ਸੈਲਫ ਬੋਡੀ ਵਾਸਤੇ ਵੀ ਵਧੀਆ ਹੈਗਾ ਜੀ।
ਹਾਂਜੀ ਸਰ।
ਜਿਹੜੇ ਬਲੱਡ ਡੋਨੇਟ ਕੈਂਪ ਲੱਗ ਰਿਹਾ ਸਾਡੇ ਦਿਨਕਰ ਜੀ ਲਵਾ ਰਹੇ ਆ ਬਲੱਡ ਡੋਨੇਟ ਕੈਂਪ, ਔਰ ਇਹ ਕਾਫੀ ਟਾਈਮ ਤੋਂ ਕਰ ਰਹੇ ਆ, ਧਾਰਮਿਕ ਸੰਸਥਾ ਦੇ ਨਾਲ ਵੀ ਜੁੜੇ ਹੋਏ ਆ। ਔਰ ਇਹ ਜਿਹੜਾ ਬਲੱਡ ਡੋਨੇਟ ਕੈਂਪ ਕਰ ਰਹੇ ਆ, ਚੌਥਾ ਇਹਨਾਂ ਦਾ ਬਲੱਡ ਡੋਨੇਟ ਕੈਂਪ ਹੈਗਾ ਆ। ਔਰ ਇਹ ਸ਼ਹਿਰ ਦੇ ਵਿੱਚ ਵੀ ਬਹੁਤ ਵਧੀਆ ਕੰਮ ਕਰ ਰਹੇ ਆ ਔਰ ਕਈ ਧਾਰਮਿਕ ਸੰਸਥਾ ਦੇ ਨਾਲ ਵੀ ਜੁੜੇ ਹੋਏ ਆ। ਤੇ ਇਦਾਂ ਹੀ ਆ ਕਿ ਜਿੱਦਾਂ ਹੁਣ ਯੂਥ ਅੱਗੇ ਆ ਰਿਹਾ ਆ, ਮੁੰਡੇ ਅੱਗੇ ਆ ਰਹੇ ਆ, ਮੈਂ ਇੱਕ ਅਪੀਲ ਹੈ ਕਿ ਕੁੜੀਆਂ ਵੀ ਅੱਗੇ ਆਣ ਇਸ ਚੀਜ਼ ਨੂੰ, ਉਹ ਵੀ ਬਲੱਡ ਡੋਨੇਟ ਕੈਂਪ ਕਰਨ, ਲਾਣ ਤੇ ਆਪਣਾ ਬਲੱਡ ਡੋਨੇਟ ਕਰਨ ਔਰ ਲੋਕਾਂ ਦੇ ਕੰਮ ਆਵੇ, ਔਰ ਇਹ ਬਹੁਤ ਵਧੀਆ ਉਪਰਾਲਾ ਹੋਏਗਾ।
ਸਰ, ਕੀ ਨਾਮ ਜੀ ਆਪਣਾ?
ਸੰਦੀਪ ਡੋਗਰਾ, ਐਡੀਟਰ ਦ ਸਟੈਲਰ ਨਿਊਜ਼।
ਸਰ, ਅੱਜ ਬਲੱਡ ਡੋਨੇਸ਼ਨ ਕੈਂਪ ਤੇ ਪਹੁੰਚੇ ਹੋ ਤੇ ਬਲੱਡ ਡੋਨੇਟ ਕਰ ਰਹੇ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਸਰ, ਇਹ ਜਿਹੜਾ ਬਲੱਡ ਕੈਂਪ ਹੈ, ਇੱਕ ਬੇਟੇ ਵੱਲੋਂ ਆਪਣੇ ਪਿਤਾ ਦੀ ਯਾਦ 'ਚ ਲਗਾਇਆ ਜਾ ਰਿਹਾ ਔਰ ਇਹ ਇੱਕ ਯੂਥ ਨੂੰ ਪ੍ਰੇਰਣਾ ਵੀ ਆ, ਜਿੱਥੇ ਅੱਜ ਦਾ ਯੂਥ ਜਿਹੜਾ ਆ, ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ, ਉਹਨਾਂ ਦਾ ਕਹਿਣਾ ਮੰਨਣਾ, ਇਹਨਾਂ ਚੀਜ਼ਾਂ ਤੋਂ ਦੂਰ ਹੁੰਦਾ ਜਾ ਰਿਹਾ। ਮੈਂ ਸਮਝਦਾ ਉਹ ਯੂਥ ਦਾ ਵੀ ਕਸੂਰ ਨਹੀਂ ਹੈ, ਕਿਉਂਕਿ ਸਾਡਾ ਆਲਾ ਦੁਆਲਾ ਐਟਮੋਸਫੇਅਰ ਇਦਾਂ ਦਾ ਹੋ ਰਿਹਾ ਕਿ ਜਿਹੜਾ ਉਹਨਾਂ ਤੇ ਪ੍ਰਭਾਵ ਜਿਹੜਾ ਆ ਬੁਰਾ ਪਾ ਰਿਹਾ, ਔਰ ਇਸ ਪ੍ਰਭਾਵ ਨੂੰ ਇਦਾਂ ਦੇ ਜਿਹੜੇ ਆਯੋਜਨ ਆ ਉਹ ਘੱਟ ਕਰਦੇ ਆ। ਔਰ ਮੈਂ 5-6 ਸਾਲ ਸ਼ਾਇਦ ਮੈਨੂੰ ਹੋ ਗਏ ਆ ਸੁਮਿਤ ਗੁਪਤਾ ਜੀ ਬਲੱਡ ਡੋਨਰ ਐਸੋਸੀਏਸ਼ਨ ਤੋਂ। ਲਾਸਟ ਟਾਈਮ ਇਹਨਾਂ ਨੇ ਹੀ ਮੈਨੂੰ ਮੋਟੀਵੇਟ ਕਰਕੇ ਬਲੱਡ ਕਿਸੇ ਨੂੰ ਜ਼ਰੂਰਤ ਸੀਗੀ, ਇੱਥੇ ਸਿਵਲ ਹਸਪੀਟਲ 'ਚ ਹੀ ਦਿੱਤਾ ਸੀ। ਸੋ ਅੱਜ ਮੈਂ ਇੱਕ ਵਾਰ ਫੇਰ ਮੈਂ ਕਿਹਾ ਇੰਨਾ ਅੱਛਾ ਓਕੇਜ਼ਨ ਆ, ਇੱਕ ਬੇਟੇ ਵੱਲੋਂ ਕੀਤਾ ਜਾ ਰਿਹਾ, ਔਰ ਇਸ ਚੰਗੇ ਮੌਕੇ ਦੇ ਉੱਤੇ ਜਿਹੜਾ ਬਲੱਡ ਡੋਨੇਟ ਜਿਹੜਾ ਕਰਨਾ ਚਾਹੀਦਾ ਤਾਂ ਕਿ ਉਹ ਕਿਸੇ ਦੇ ਕੰਮ ਆ ਸਕੇ। ਵੈਸੇ ਵੀ ਸਿਵਲ ਹਸਪੀਟਲ 'ਚ ਬਲੱਡ ਦੀ ਜਿਹੜੀ ਆ ਉਹ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਆ, ਕਿਉਂਕਿ ਇੱਥੇ ਨਾਰਮਲ ਹਸਪਤਾਲਾਂ ਨਾਲੋਂ ਜਿਹੜੀ ਪਬਲਿਕ ਆ ਉਹ ਜ਼ਿਆਦਾ ਆਉਂਦੀ ਆ, ਔਰ ਬਲੱਡ ਦੀ ਜਿਹੜੀ ਕਮੀ ਆ ਉਹਦਾ ਸਾਹਮਣਾ ਕਿਸੇ ਨੂੰ ਨਾ ਕਰਨਾ ਪਵੇ, ਇਸ ਲਈ ਇਦਾਂ ਜਿਹੜੇ ਕੈਂਪ ਆ ਬੜੇ ਲਾਹੇਵੰਦ ਸਾਬਿਤ ਹੁੰਦੇ ਆ।
Dinkar Kapila ਜੀ, ਜਿਹੜੇ ਕਿ ਪ੍ਰੇਮ ਜੀ ਦੇ ਬੇਟੇ ਨੇ, ਉਹਨਾਂ ਨੇ ਆਪਣੇ ਪਿਤਾ ਦੀ ਯਾਦ ਦੇ ਵਿੱਚ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ। ਹਰ ਸਾਲ ਇਹ ਕੈਂਪ ਲਗਾਉਂਦੇ ਨੇ ਔਰ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਧੰਨਵਾਦ ਕਰਦਾ ਹਾਂ, ਸਲੂਟ ਕਰਦਾ ਹਾਂ, ਕਿਉਂਕਿ ਇਹੋ ਜਿਹੇ ਜਿਹੜੇ ਸਮਾਜ ਸੇਵਾ ਦੇ ਕੰਮ ਹੁੰਦੇ ਨੇ, ਉਹ ਬਿਰਲੇ ਇਨਸਾਨ ਅੱਗੇ ਹੋ ਕੇ ਕਰਦੇ ਨੇ। ਅੱਜ ਇਹਨਾਂ ਨੇ ਸੁਮਿਤ ਗੁਪਤਾ ਜੀ ਔਰ ਬੈਂਸ ਸਾਹਿਬ ਜਿਹੜੇ ਨੇ, ਰਮਨ ਬੈਂਸ ਜੀ, ਉਹਨਾਂ ਦੇ ਨਾਲ ਰਲ ਕੇ ਇਹ ਕੈਂਪ ਲਗਾਇਆ। ਇਹ ਬਹੁਤ ਵੱਡੀ ਦੇਣ ਹੈ ਇੱਕ ਸਾਡੇ ਸਮਾਜ ਨੂੰ, ਕਿਉਂਕਿ ਰਕਤਦਾਨ ਜਿਹੜਾ ਮਹਾਦਾਨ ਮੰਨਿਆ ਜਾਂਦਾ ਆ। ਔਰ ਅੱਜ ਦੇ ਇਸ ਦਿਹਾੜੇ ਤੇ ਇਹਨਾਂ ਨੇ ਆਪਣੇ ਪਿਤਾ ਦੀ ਯਾਦ ਦੇ ਵਿੱਚ ਕੈਂਪ ਲਗਾਇਆ, ਜਿਹਦੇ ਵਿੱਚ ਸਾਡੇ ਅੱਜ ਸੰਦੀਪ ਡੋਗਰਾ ਜੀ ਚੀਫ ਐਡੀਟਰ ਨੇ ਜਿਹੜੇ ਕਿ ਸਾਡੇ ਸਟੈਲਰ ਨਿਊਜ਼ ਦੇ, ਔਰ ਸਾਡੇ ਹਨੀ ਸ਼ਰਮਾ ਜੀ, ਇਹਨਾਂ ਨੇ ਵੀ ਆਪਣਾ ਬਲੱਡ ਡੋਨੇਟ ਕੀਤਾ ਆ। ਅੱਜ ਮੈਨੂੰ ਮੌਕਾ ਮਿਲਿਆ ਇੱਥੇ ਆਉਣ ਦਾ, ਬਹੁਤ ਖੁਸ਼ੀ ਹੋਈ ਆ। ਔਰ ਮੈਂ ਸਾਰੇ ਸਮਾਜ ਨੂੰ ਇਹ ਅਪੀਲ ਕਰਦਾ ਕਿ ਆਓ ਅਸੀਂ ਵੀ ਇਸ ਜਿਹੜਾ ਮਹਾਦਾਨ ਆ, ਰਕਤਦਾਨ ਮਹਾਦਾਨ, ਅਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਸਮਾਜ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਇੱਕ ਸੇਧ ਪ੍ਰਦਾਨ ਕਰੀਏ। ਔਰ ਇਹ ਲੋਕਾਂ ਦੇ ਹੀ ਕੰਮ ਆਣਾ ਆ ਰਕਤ ਜਿਹੜਾ ਇਹਨਾਂ ਦਾ ਦਿੱਤਾ ਹੋਇਆ। ਕੋਈ ਐਕਸੀਡੈਂਟ ਕੇਸ ਆ ਜਾਂਦਾ, ਕੋਈ ਮਰੀਜ਼ ਆ ਜਾਂਦਾ ਜਿਨ੍ਹਾਂ ਨੂੰ ਕਿ ਐਮਰਜੈਂਸੀ ਪੈਂਦੀ ਹੈ, ਇਹ ਜਿਹੜਾ ਰਕਤ ਆ ਉਹਨਾਂ ਦੇ ਕੰਮ ਆਏਗਾ, ਨੀਡੀ ਲੋਕਾਂ ਦੇ। ਇੱਕ ਤਰ੍ਹਾਂ ਦੇ ਸਭ ਤੋਂ ਵੱਡਾ, ਅਗਰ ਮੈਂ ਸਮਝਾਂ ਕਿ ਸਮਾਜ ਸੇਵਾ ਦੇ ਵਿੱਚ ਸਭ ਤੋਂ ਵੱਡਾ ਕੰਮ ਆ, ਤਾਂ ਉਹ ਰਕਤਦਾਨ ਦਾ ਕੰਮ ਆ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜੈ ਮਾਤਾ ਦੀ। ਅੱਜ ਸ਼੍ਰੀ ਪ੍ਰੇਮ ਚੰਦ ਪ੍ਰੇਮ ਜੀ ਦੀ ਬਰਸੀ ਦੇ ਉੱਤੇ ਸਾਡੇ Dinkar Kapila ਜੀ ਨੇ ਬਲੱਡ ਕੈਂਪ ਲਗਾਇਆ ਹੋਇਆ। ਬਹੁਤ ਅੱਛਾ ਉਪਰਾਲਾ ਆ ਔਰ ਅੱਜ ਜ਼ਰੂਰਤ ਹੈ ਕਿ ਬਲੱਡ ਦੀ, ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਆ ਜਾਂ ਕੋਈ ਦੁਰਘਟਨਾ ਹੋ ਜਾਂਦੀ ਆ, ਇਹ ਬਲੱਡ ਜਿਹੜਾ ਜਾਤ ਪਾਤ ਨਹੀਂ ਦੇਖਦਾ ਔਰ ਬਲੱਡ ਬਹੁਤ ਜ਼ਰੂਰੀ ਦੇਣਾ ਚਾਹੀਦਾ ਆ। ਜਿਹੜਾ ਇੱਕ ਨਸ਼ਾ ਆ, ਨਸ਼ਾ ਇੱਕ ਜ਼ਹਿਰ ਆ, ਜਿਹੜਾ ਬਲੱਡ ਦੇਣਾ ਸਭ ਤੋਂ ਵੱਡਾ ਮਹਾਦਾਨ ਕੀਤਾ ਗਿਆ ਆ। ਔਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ, ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਆਪਣੇ ਮਾਰਗਦਰਸ਼ਨ ਤੇ ਚੱਲਣ ਔਰ ਅੱਛਾ ਕੰਮ ਕਰਨ। ਅੱਜ Dinkar Kapila ਜੀ ਦਾ ਬਹੁਤ ਅੱਛਾ ਉਪਰਾਲਾ ਆ, ਜਿਹੜਾ ਬਲੱਡ ਕੈਂਪ ਲਾਉਂਦੇ ਆ ਔਰ ਲੋਕਾਂ ਨੂੰ ਜਾਗਰੂਕ ਕਰਦੇ ਆ। ਬਲੱਡ ਦੇਣਾ ਬਹੁਤ ਜ਼ਰੂਰੀ ਆ ਔਰ ਕਿਸੇ ਦੇ ਕੰਮ ਆ ਸਕੇ, ਕਿਸੇ ਦੀ ਜਾਨ ਬਚ ਸਕੇ, ਇਸ ਤੋਂ ਵੱਡਾ ਕੋਈ ਦਾਨ ਹੈ ਨਹੀਂ। ਜੈ ਮਾਤਾ ਦੀ।
ਸਾਹਿਬ, ਤੁਸੀਂ ਬਲੱਡ ਡੋਨੇਸ਼ਨ ਕੈਂਪ ਤੇ ਪਹੁੰਚੇ ਹੋ ਤੇ ਖੁਦ ਵੀ ਤੁਸੀਂ ਜਿਹੜਾ 98 ਵਾਰੀ ਹੁਣ ਤੱਕ ਖੂਨਦਾਨ ਕਰ ਚੁੱਕੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੰਬੇਦਕਰ ਵੈਲਫੇਅਰ ਜੋ ਬਲੱਡ ਡੋਨਰ ਸੁਸਾਇਟੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਹਰ ਸਾਲ ਇਹ ਸਾਡੇ ਬਹੁਤ ਪਿਆਰੇ ਦੋਸਤ ਪ੍ਰੇਮਪਾਲ ਜੀ, ਜਿਹਨਾਂ ਦੀ ਯਾਦ ਦੇ ਵਿੱਚ ਇਹ ਬਲੱਡ ਡੋਨਰ ਕੈਂਪ ਲਾਉਂਦੇ ਆ। ਮੈਂ ਦਿਨਕਰ ਗੁਪਤਾ ਜੀ ਦਾ ਵੀ ਬਹੁਤ ਬਹੁਤ ਧੰਨਵਾਦੀ ਆ, ਜਿਹੜਾ ਹਰ ਵੇਲੇ ਸਾਨੂੰ ਯਾਦ ਕਰਦੇ ਆ। ਸੋ ਪ੍ਰਮਾਤਮਾ ਕਿਰਪਾ ਕਰੇ, ਇਸ ਤਰ੍ਹਾਂ ਹੀ ਇਹ ਸੇਵਾ ਦੇ ਕੰਮ ਕਰਦੇ ਰਹਿਣ। ਇਹਦੇ ਵਿੱਚ ਮੈਂ ਜ਼ਰੂਰ ਦੱਸਣਾ ਚਾਹੁੰਦਾ ਕਿ ਜੋ ਬਲੱਡ ਹੈ, ਇਹਦੀ ਕੋਈ ਨਦੀ ਨਹੀਂ ਹੈ, ਇਹਦਾ ਕੋਈ ਚਸ਼ਮਾ ਨਹੀਂ ਹੈ, ਇਹਦਾ ਕੋਈ ਟੋਭਾ ਨਹੀਂ ਹੈ। ਇਹ ਜਿਹੜਾ ਬਲੱਡ ਆ, ਇਹ ਕਿਸੇ ਨੇ ਦੇਣਾ ਤਾਂ ਕਿਸੇ ਦੇ ਲੱਗਣਾ। ਸੋ ਆਪਾਂ ਵੱਧ ਤੋਂ ਵੱਧ ਬਲੱਡ ਡੋਨਰ ਕਰੀਏ, ਬਲੱਡ ਖੂਨਦਾਨ ਕਰੀਏ, ਕਿਉਂਕਿ ਖੂਨਦਾਨ ਇੱਕ ਮਹਾਂਦਾਨ ਆ, ਜਿਹਦੇ ਵਿੱਚ ਬੰਦੇ ਹਜ਼ਾਰਾਂ ਦੀ ਜ਼ਿੰਦਗੀ ਬਚ ਸਕਦੀ ਆ। ਸੋ ਮੈਂ ਆਪ ਵੀ 98 ਬੋਤਲ ਬਲੱਡ ਦੇ ਚੁੱਕਾ ਤੇ ਮੇਰੀ ਹਾਲਤ, ਮੈਂ ਪ੍ਰੋਗਰਾਮ ਬਣਾਉਣਾ ਵੀ ਮੈਂ 100 ਤੱਕ ਪੂਰਾ ਕਰਾਂ, ਪਰ ਇਹ 65 ਸਾਲ ਤੋਂ ਬਾਅਦ ਕਹਿੰਦੇ ਨਹੀਂ ਲੈਣਾ, ਪਰ ਲੇਕਿਨ ਮੈਂ 65 ਸਾਲ ਕਹਿ ਕੇ ਫਿਰ ਵੀ ਹਰੇਕ ਸਾਲ ਦੋ ਵਾਰੀ ਦੇ ਦਿੰਦਾ ਬਲੱਡ। ਸੋ ਇਸ ਕਰਕੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮੇਰੀ 71 ਸਾਲ ਉਮਰ ਹੈ, ਜੇ ਤੁਸੀਂ ਦੇਖਿਆ ਜਾਵੇ ਚੁਸਤ ਫੁਰਤ ਤਾਂ ਇਸ ਕਰਕੇ ਹੀ ਆ ਕਿ ਮੈਂ ਬਲੱਡ ਦਿੰਦਾ, ਕਿਉਂਕਿ ਜਿਹੜੇ ਮੇਰੇ ਸੈੱਲ ਬਲੱਡ ਜ਼ਿਆਦਾ ਚਿਰ ਆਪਾਂ ਨਹੀਂ ਦਿੰਦੇ ਬਲੱਡ, ਉਹ ਸੈੱਲ ਜਿਹੜੇ ਕੰਮ ਕਰਨਾ ਬੰਦ ਕਰਦੇ ਆ। ਅਸੀਂ ਹਰ ਚੀਜ਼ ਜਿਹੜੀ ਆ ਵਧੀਆ, ਉਹਨੂੰ ਚੱਲਦੇ ਪਾਣੀ 'ਚ ਤਾਰਦੇ ਆ ਤਾਂ ਜੋ ਉਹ ਜਿਹੜੀ ਚੀਜ਼ ਆ ਵਧੀਆ ਚੱਲੇ। ਸੋ ਇਹ ਇੱਕ ਚੱਲਦਾ ਪਾਣੀ ਹੈ, ਚੱਲਦਾ ਬਲੱਡ ਆ। ਜੇ ਚੱਲਦਾ ਰਹੂਗਾ ਤੇ ਆਪਾਂ ਲੰਮੀ ਜ਼ਿੰਦਗੀ ਜੀ ਸਕਦੇ ਆ ਔਰ ਲੋਕਾਂ ਦਾ ਭਲਾ ਕਰ ਸਕਦੇ ਆ। ਮੈਂ ਫਿਰ ਦੁਬਾਰਾ ਦਿਨਕਰ ਗੁਪਤਾ ਜੀ ਦਾ ਔਰ ਸਵਰਗੀ ਪ੍ਰੇਮਪਾਲ ਜੀ ਦਾ ਬਹੁਤ ਬਹੁਤ ਧੰਨਵਾਦੀ ਆ, ਜਿਨ੍ਹਾਂ ਦੀ ਯਾਦ ਵਿੱਚ ਹਰ ਸਾਲ ਇਹ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਨੇ ਜੀ।
ਅੱਜ ਪ੍ਰੇਮਪਾਲ ਜੀ ਲੇਟ ਸ਼੍ਰੀ ਸਾਡੇ ਬੜੇ ਭਰਾ ਵਾਂਗੂ ਸੀਗੇ। ਉਹਨਾਂ ਦੀ ਯਾਦ ਦੇ ਵਿੱਚ ਬੇਟਾ ਜਿਹੜਾ ਇਹਨਾਂ ਦਾ ਹਰ ਸਾਲ ਚੌਥਾ ਬਲੱਡ ਕੈਂਪ ਲਗਾਉਣ ਜਾ ਰਿਹਾ। ਸੋ ਇਹ ਬਹੁਤ ਅੱਛਾ ਇੱਕ ਸੋਸ਼ਲ ਕਾਜ਼ ਹੈ ਔਰ ਕਿਉਂਕਿ ਖੂਨ ਦੀ ਜ਼ਰੂਰਤ ਹਰ ਵੇਲੇ ਹੈ। ਔਰ ਜਦੋਂ ਇੱਕ ਅੱਛਾ ਮੈਸੇਜ ਵੀ ਜਾਂਦਾ ਨੌਜਵਾਨਾਂ 'ਚ, ਜਿੰਨੇ ਵੀ ਬਲੱਡ ਕੈਂਪ ਲੱਗਦੇ ਆ, ਉਹਦੇ ਨਾਲ ਬੰਦੇ ਹੈਲਦੀ ਆਦਮੀ ਬਲੱਡ ਦਿੰਦੇ ਆ ਹਮੇਸ਼ਾ। ਸੋ ਜਿੱਦਾਂ ਅੱਜ ਲੋਕ ਡਾਕਟਰ ਉਹਨਾਂ ਤੋਂ ਬਲੱਡ ਵੀ ਨਹੀਂ ਲੈਂਦੇ ਜਿਹੜਾ ਬੰਦਾ ਕੋਈ ਨਸ਼ਾ ਕਰਦਾ ਜਾਂ ਕਿਸੇ ਹੋਰ ਦਿੱਕਤ ਦੇ ਵਿੱਚ ਸ਼ਿਕਾਰ ਆ। ਸੋ ਇਹ ਬੜਾ ਇੱਕ ਮੈਂ ਬਹੁਤ ਧੰਨਵਾਦ ਕਰਦਾ ਇਹਦਾ ਬੇਟੇ ਦਾ ਵੀ ਇਹ ਆਪਣੇ ਫਾਦਰ ਨੂੰ ਯਾਦ ਵੀ ਕਰਦਾ, ਸੋਸ਼ਲ ਕਾਜ਼ ਵੀ ਕਰਦਾ, ਪੁੰਨ ਦਾ ਕੰਮ ਵੀ ਕਰਦਾ। ਇਸ ਮੌਕੇ ਤੇ ਸਾਡੇ ਐਸਐਮਓ ਸਾਹਿਬਾਨ, ਡਾਕਟਰ ਸਾਹਿਬਾਨ ਸਾਰੇ ਖੜੇ ਆ ਔਰ ਸਾਡੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ ਨਾਲ ਹੈ ਔਰ ਨਾਲੇ ਕੌਂਸਲਰ ਸਾਹਿਬਾਨ ਹੈ, ਸਾਰੇ ਸਾਥੀ ਨਾਲ ਹੈ। ਸੋ ਫਿਰ ਦੁਬਾਰਾ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਬਾਕੀਆਂ ਨੂੰ ਵੀ ਪ੍ਰੇਰਨਾ ਸਾਨੂੰ ਸਾਰਿਆਂ ਨੂੰ ਮਿਲ ਵੀ ਰਹੀ ਹੈ। ਔਰ ਅਰੋੜਾ ਜੀ ਵੀ ਖੜੇ ਆ ਸਾਡੇ, ਇਹ ਵੀ ਹਮੇਸ਼ਾ ਸੋਸ਼ਲ ਕਾਜ਼ ਸਭ ਤੋਂ ਅੱਗੇ ਹੁੰਦੇ ਇਹਨਾਂ ਦਾ, ਸਾਰੀ ਹੀ ਜਥੇਬੰਦੀ ਇਹਨਾਂ ਦੀ। ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਨੂੰ ਜੀ।